ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦਿਆਂ ਤੈਂ ਦੋ ਰੋਟੀਆਂ। ਹੋਰ ਫਿਰ ਬੱਬੂ,
ਤੇ ਹਾਂ ਵਧੀਆ ਬਾਈ, ਜਿੰਨੇ ਵੀ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਨੇ ਸਾਰੇ ਮੇਰੇ ਦਰਸ਼ਕਾਂ ਨੂੰ, ਮੇਰੇ ਵੀਰਾਂ ਭੈਣਾਂ ਨੂੰ ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦਾ ਜਿਹੜਾ ਸਬੱਬ ਆ, ਅੱਜ ਨਾ ਸਵੇਰੇ ਦੇ ਅਸੀਂ ਗੱਲਾਂ ਕਰੀ ਜਾਂਦੇ ਹਾਂ ਤੇ ਹਾਂ ਇਕੱਠੇ, ਹਾਂ ਸਵੇਰ ਦੇ ਇਕੱਠੇ ਫਿਰ ਰਹੇ ਹਾਂ ਤੁਹਾਡੇ ਨਾਲ।
ਇਕੱਠੇ ਫਿਰ ਰਹੇ ਆਪਾਂ ਸਵੇਰ ਦੇ ਹਨਾ, 9-10 ਵਜੇ ਦੇ।
ਚਲੋ ਬਹੁਤੀਆਂ ਲੰਮੀਆਂ ਚੌੜੀਆਂ ਗੱਲਾਂ ਨਾ ਕਰਦਾ ਹੋਇਆ ਤੇ ਸਿੱਧਾ ਪੁਆਇੰਟ 'ਤੇ ਆਉਂਦੇ ਹਾਂ। ਤੇ ਨਾ ਅਸੀਂ ਸਵੇਰ ਦੇ ਫਿਰ ਰਹੇ ਹਾਂ ਇਕੱਠੇ, ਅਸੀਂ ਸਵੇਰ ਦੀਆਂ ਪਹਿਲਾਂ ਤੋਂ ਅਸੀਂ ਜਦੋਂ ਨਾ ਸਾਡਾ ਇੱਕ ਚੀਜ਼ ਆ ਸਾਡੇ 'ਚ, ਜਦੋਂ ਅਸੀਂ ਮਿਲਦੇ ਹੁੰਦੇ ਹਾਂ ਮਤਲਬ ਪੁਰਾਣੀ ਗੱਲ ਕੋਈ ਛੇੜਨੀ ਛੇੜਨੀ ਆ, ਇੰਨਾ ਕੁ ਜ਼ਿਆਦਾ ਸਵੇਰ ਦੇ ਹੱਸ ਰਹੇ ਹਾਂ।
ਪਲਾਨ ਆਪਾਂ ਵਾਧੂ ਬਣਾ ਲੈਂਦੇ ਹਾਂ, ਪਰ ਆਪਾਂ ਨੇ ਅੱਜ ਤੱਕ ਕਰਿਆ ਕੋਈ ਨਹੀਂ ਸਟਾਰਟ।
ਕਰਿਆ ਕੋਈ ਨਹੀਂ, ਬਹੁਤ ਟਾਈਮ ਦੇ ਸੋਚਦੇ ਤੇ ਵੀ ਆਪਾਂ ਯਾਰ ਆਹ ਵੀ ਚੀਜ਼ ਲੋਕਾਂ ਨਾਲ ਸ਼ੇਅਰ ਕਰਦਿਆ ਕਰੀਏ, ਆਹ ਵੀ ਚਲੋ ਹੁਣ ਦੇਖ ਰਹੇ ਹਾਂ ਯੁੱਗ ਆ ਨਾ ਇਹਦਾ, ਸੋਸ਼ਲ ਮੀਡੀਆ ਦਾ ਯੁੱਗ ਆ ਗਿਆ ਹੁਣ।
ਐ ਵੀ ਕਰਾਂਗੇ, ਉਹ ਵੀ ਕਰਾਂਗੇ, ਵੀਡੀਓ ਬਣਾਵਾਂਗੇ, ਇਹ ਕਰਾਂਗੇ।
ਤੇ ਦੇਖਦੇ ਹਾਂ ਹਰੇਕ ਚਲੋ ਪੋਡਕਾਸਟ ਵਾਂਗ ਕਰੀ ਜਾਂਦਾ, ਸਾਡਾ ਵੀ ਚਲੋ ਇਹ ਅੱਜ ਇਹ ਸਬੱਬ ਬਣ ਗਿਆ। ਸਾਡਾ ਨਾਲ ਮੁੰਡਾ ਰੋਹਿਤ ਆ, ਇਹ ਵੀ ਹਮੇਸ਼ਾ ਐਕਟਿਵ ਹੀ ਰਹਿੰਦਾ ਜਦੋਂ ਵੀ ਇਹਨੂੰ ਕਹਿੰਦੇ ਆ। ਤੇ ਪਹਿਲਾਂ ਵੀ ਚਲੋ ਅਸੀਂ ਇੱਕ ਦੋ ਵੀਡੀਓ ਬਣਾਈਆਂ ਨੇ, ਮਤਲਬ ਉਹ ਸੌਂਗਸ ਦੀਆਂ ਕਰੀਆਂ ਨੇ, ਸੌਂਗ ਕਰੇ ਨੇ ਇੱਕ ਦੋ, ਉਹਦੇ ਵਿੱਚ ਵੀਡੀਓ 'ਚ ਕੰਮ ਕੀਤਾ।
ਵਧੀਆ ਰਿਸਪੌਂਸ ਆਇਆ, ਐਡੀਟਿੰਗ ਵੀ ਵਧੀਆ ਕਰਦਾ ਰੋਹਿਤ, ਸਮਾਨ ਵੀ ਇਹ ਲਗਭਗ ਇਹਦੇ ਕੋਲ ਸਾਰਾ ਹੈਗਾ।
ਹਾਂ ਤੇ ਵਧੀਆ ਇੱਕ ਨੰਬਰ ਸਾਰਾ। ਹਾਂ ਰੋਹਿਤ ਕੋਈ ਵੀ ਚਲੋ ਘੱਟ ਬਜਟ ਦੇ ਵਿੱਚ ਵੀਡੀਓ ਬਣਾਉਣੀ ਹੁੰਦੀ ਹੈ ਤਾਂ ਬਾਈ ਰੋਹਿਤ ਨੂੰ ਧੂਰੀ,
ਹਾਂ, ਬਣਾ ਦਿੰਦਾ, ਮਤਲਬ ਐ ਨਹੀਂ ਹੈਗਾ ਵੀ ਅੜਦਾ ਜੇ ਨਹੀਂ ਹੈਗਾ ਵੀ ਮੈਂ ਇੰਨੇ ਲਾਉਂਗਾ ਇੰਨੇ ਲਾਉਂਗਾ।
ਹਾਂ ਧੂਰੀ ਤੋਂ ਮੁੰਡਾ ਸਮਾਰਟ ਵਰਕ ਆ, ਵਧੀਆ ਕੰਮ ਆ ਬੰਦੇ ਦਾ। ਤੇ ਨਾ ਇਹ ਆਪਣਾ ਭਾਈ ਆ ਤੇ ਇਹਨੂੰ ਮਿਲਿਆ, ਇਹ ਕਹਿੰਦਾ ਵੀ ਚਲੋ ਬਾਈ ਅੱਜ ਕਰ ਲੈਂਦੇ ਹਾਂ, ਅੱਜ ਅਸੀਂ ਬੈਠੇ ਹਾਂ ਇਕੱਠੇ ਤੇ ਨਾ ਜੋ ਵੀ ਸਾਡੇ ਨਾਲ ਬੀਤੇ ਹੋਏ ਨੇ ਤੁਹਾਡੇ ਨਾਲ ਉਹ ਚੀਜ਼ਾਂ ਸ਼ੇਅਰ ਕਰਾਂਗੇ ਤੇ ਉਮੀਦ ਆ ਵੀ ਤੁਹਾਨੂੰ ਵਧੀਆ ਲੱਗਣਗੀਆਂ ਬਾਈ।
ਆਪਣਾ ਭਾਈ ਆ।
ਜਦੋਂ ਅਸੀਂ ਵੀ ਨਾ ਯਾਦ ਕਰਦੇ ਹਾਂ ਨਾ ਨਾ ਕਰਦੇ ਅਸੀਂ, ਤੁਸੀਂ ਐਂ ਦੇਖੋ ਕਿੰਨੂੰ ਸਾਨੂੰ ਕਾਲਜ ਤੋਂ ਹਟੇ ਨੂੰ ਵੀ ਪਾਲੀ ਮੈਨੂੰ ਲੱਗਦਾ ਹੋ ਗਏ 7-8 ਸਾਲ ਹੋ ਗਏ,
ਅਸੀਂ ਜੀ ਆਪਾਂ 2016 ਚ 12ਵੀਂ ਕੀਤੀ ਸੀ,
7-8 ਸਾਲ ਹੋ ਗਏ ਆਪਾਂ ਨੂੰ ਹਟਿਆਂ ਨੂੰ। ਹੁਣ ਤੱਕ ਉਹ ਗੱਲਾਂ ਨਾ ਸਾਨੂੰ ਜਦੋਂ ਅਸੀਂ ਯਾਦ ਕਰਦੇ ਹਾਂ ਵੀ ਮਤਲਬ ਹਸਾਉਂਦੀਆਂ ਨੇ ਉਹ ਚੀਜ਼ਾਂ, ਵੀ ਹਸਾਉਂਦੀਆਂ ਨੇ ਉਹ ਚੀਜ਼ਾਂ, ਅਸੀਂ ਮਤਲਬ ਚਾਹੁੰਦੇ ਹਾਂ ਵੀ ਅਸੀਂ ਉਹ ਵਾਰੀ ਵਾਰੀ ਗੱਲਾਂ ਕਰੀਏ, ਘੈਂਟ ਲੱਗਦੀਆਂ ਨੇ ਚੀਜ਼ਾਂ।
2016 ਚ 12ਵੀਂ ਕੀਤੀ ਸੀ
ਤੁਸੀਂ ਵੀ ਸੁਣੋਗੇ, ਤੁਸੀਂ ਵੀ ਮਤਲਬ ਐਂ ਤੁਹਾਨੂੰ ਲੱਗੂ ਵੀ ਹਾਂ ਯਾਰ ਕੋਈ ਚੀਜ਼ ਹੈਗੀ ਆ ਹਰੇਕ ਦੀ, ਜਿਹੜੀ ਨਾ ਕਾਲਜ ਲਾਈਫ ਦੇ ਵਿੱਚੋਂ ਲੰਘੇ ਨੇ ਹਰੇਕ ਚੀਜ਼ ਨਾਲ ਉਹ ਵਾਪਰੀਆਂ ਹੁੰਦੀਆਂ ਨੇ ਹਰੇਕ ਬੰਦੇ ਨਾਲ।
ਆਪਾਂ ਇੱਕ ਸਾਲ ਹੀ ਲਾਇਆ ਗਾ, 12ਵੀਂ ਕੀਤੀ ਕਾਲਜ ਦੇ ਵਿੱਚ, ਉਹ ਵੀ ਕੀਤੀ ਨਾ ਕੀਤੀ ਇੱਕ ਬਰਾਬਰ ਹੀ ਆ
ਹਾਂ ਅਸੀਂ ਕਾਲਜ 12ਵੀਂ ਕਰਨ, ਉਹ ਵੀ ਕਾਲਜ ਦੇ ਵਿੱਚ, ਤੂੰ ਐਂ ਦੇਖੋ ਵੀ ਕਿੱਡਾ।
ਕਾਲਜ ਦੇ ਵਿੱਚ। ਬਸ ਉਦੋਂ ਲੜ ਕੇ ਹਟਿਆ ਸੀ ਮੈਂ ਤਾਂ ਉੱਥੋਂ ਘਰੋਂ, ਮੈਂ ਕਿਹਾ ਮੈਂ ਤਾਂ 12ਵੀਂ ਕਾਲਜ 'ਚ ਹੀ ਕਰਨੀ ਆ।
ਹਾਂ ਕਾਲਜ ਦੇ ਉਦੋਂ ਸਾਡੇ ਨਾ ਦੇਸ਼ ਭਗਤ ਕਾਲਜ,
ਮੈਨੂੰ ਕਹਿਤਾ ਸੀ ਮਾਸਟਰ ਨੇ, ਮੇਰੀ ਮਾਂ ਨੂੰ ਕਹਿਤਾ ਸੀ ਮਾਸਟਰ ਨੇ, ਮੇਰੀ ਮੰਮੀ ਨੂੰ, ਕਹਿੰਦਾ ਇਹ ਵਿਗੜੂਗਾ, ਕਹਿੰਦਾ ਕਾਲਜ 'ਚ ਲਾ ਤਾਂ ਰਹੇ ਹੋ, ਕਹਿੰਦਾ ਇਹਨੂੰ ਤੁਸੀਂ ਹਟਾ ਰਹੇ ਹੋ, ਕਹਿੰਦਾ ਪਰ ਇਹਦੀ ਲਾਈਫ ਖਰਾਬ ਹੋਊਗੀ।
ਹਾਂ ਦੇਸ਼ ਭਗਤ ਕਾਲਜ ਮਤਲਬ ਮਸ਼ਹੂਰ ਆ ਸਾਡੇ। ਅਸੀਂ ਹਾਂ ਦੇਸ਼ ਭਗਤ ਕਾਲਜ ਦੇ ਵਿੱਚ ਨਾ ਇੱਕ ਨਾ ਕਾਲਜ ਆ ਸਾਡੇ ਦੇਸ਼ ਭਗਤ ਕਾਲਜ ਬੜਾ ਮਸ਼ਹੂਰ ਹੈਗਾ ਸਾਡੇ ਧੂਰੀ ਦੇ ਵਿੱਚ, ਉਹੀ ਕਾਲਜ ਮਸ਼ਹੂਰ ਹੈਗਾ।
ਪਰ ਮੇਰੇ 'ਚ
ਅਤੇ ਨਾ ਅਸੀਂ ਸਭ ਉੱਥੇ ਚਲੋ ਪਲੱਸ 2 ਹੁੰਦੀ ਸੀ, ਮੈਂ ਉਹਨੂੰ ਕਿਹਾ ਮੈਂ ਚੱਲ ਉੱਥੇ ਨਾਲੇ ਨਾ ਉੱਧਰ ਅਸੀਂ ਕਲਾਕਾਰ ਪਹਿਲਾਂ ਤੋਂ ਹੀ ਹਾਂ, ਇਹ ਵੀ ਚੱਲ ਮਾੜਾ ਮੋਟਾ ਐਟਿੰਗ ਗਾ ਗੂ ਲੈਂਦਾ ਅਤੇ ਮੈਂ ਵੀ ਚੱਲ ਮਾੜਾ ਮੋਟਾ ਹੱਥ ਪੱਲੇ ਮਾਰ ਲੈਂਦਾ।
ਗਾ ਗੂ ਲੈਂਦੇ ਮਾੜਾ ਮੋਟਾ।
ਉੱਥੇ ਨਾ ਜਦੋਂ ਕੋਈ ਵੀ ਚੀਜ਼ ਆਉਣਾ ਕੋਈ ਇਹ ਚੀਜ਼ ਨੂੰ ਉੱਥੇ ਬਹੁਤ ਮੁੰਡੇ ਜਿਵੇਂ ਰਾਣੇ ਰਣਵੀਰ ਹੋਣੀ ਬਾਈ ਉਰੋਂ ਲੰਘੇ ਹੋਏ ਨੇ, ਬਿੰਨੂ ਢਿੱਲੋਂ ਹੋਣੀ ਉਰੋਂ ਲੰਘੇ ਹੋਏ ਨੇ, ਸਾਨੂੰ ਐਂ ਤੀ ਮੈਂ ਚੱਲ ਉੱਥੇ ਨਾਲ ਇਹੋ ਜਿਹਾ ਕਿਤੇ ਹੱਥ ਪੈ ਜੂ, ਹੱਥ ਤਾਂ ਚਲੋ ਬਾਅਦ ਦੇ ਵਿੱਚ ਕੀ ਪੈਣਾ ਸੀਗਾ, ਉੱਥੇ ਹੀ ਫਿਰਦੇ ਹਾਂ ਹਜੇ। ਅਤੇ ਨਾ ਸਾਨੂੰ ਕੋਈ ਵੀ ਮਤਲਬ ਉੱਥੇ ਜੋ ਲੱਗੇ ਹੋਏ, ਸਾਨੂੰ ਕੋਈ ਵੀ ਵਿਆਹ ਆਉਣਾ ਗਾ ਅਤੇ ਸਾਨੂੰ ਇਕੱਠਿਆਂ ਨੂੰ ਆਉਣਾ ਹੁੰਦਾ ਸੀ ਕਿ ਨਹੀਂ ਬੱਲੀ? ਅਤੇ ਇਕੱਠਿਆਂ ਨੂੰ ਵਿਆਹ ਹੋਣ ਕਰਕੇ ਸਾਨੂੰ ਪਹਿਲਾਂ ਹੀ ਮਤਲਬ ਮਹੀਨਾ ਚਾਅ ਚੜ੍ਹ ਜਾਣਾ।
ਤੇਰੇ ਉਹ ਗੱਲ ਯਾਦ ਆ ਜਦੋਂ ਉਹ ਆਪਣੇ ਮੋਦਨ ਚਾਚਾ ਦੀ ਜਿਹੜਾ ਉਹਨਾਂ ਦੀਆਂ ਕੁੜੀਆਂ, ਜਿਹਦੇ ਤਿੰਨ ਕੁੜੀਆਂ ਕੁੜੀਆਂ ਸੀ, ਉਹਨਾਂ ਦੀ ਕੁੜੀ ਦਾ ਵਿਆਹ ਸੀ।
ਹਾਂ ਬਈ ਉਹਦਾ, ਹਾਂ ਉਹਦੀ ਗੁੜੀਆ ਦਾ ਜਿਹੜੀ ਕੁੜੀ ਸੀ।
ਤੈਨੂੰ ਮੈਂ ਦੱਸਦਾ ਗੱਲ ਯਾਦ ਕਰ ਲਈ, ਉਹ ਤਾਂ ਹੁਣ ਗੱਲ ਮੈਂ ਤੈਨੂੰ ਸੁਣਾ ਹੀ ਦਿੰਦਾ, ਤੇਰੇ ਤਾਂ ਯਾਦ ਹੀ ਹੈ, ਤੂੰ ਤਾਂ ਮੇਰੇ ਨਾਲ ਹੀ ਸੀ।
ਹਾਂ ਹਾਂ ਹਾਂ। ਹੂੰ ਹੂੰ
ਕਿਹੜਾ ਕੀ ਹੋਇਆ ਬਈ, ਚਾਚੇ ਨੇ ਆਪਾਂ ਨੂੰ ਕਹਿਤਾ ਵੀ ਯਾਰ ਵੀ ਮੈਂ ਹੈਗਾ ਇਕੱਲਾ, ਵੀ ਵਿਆਹ ਦੇ ਵਿੱਚ ਕੰਮ ਕੁੰਮ ਸਾਰਾ ਕਾਰ ਤੁਸੀਂ ਨੇ ਦੇਖਣਾ ਹੈ ਨਾ, ਵੀ ਮੁੰਡਾ ਤੈਨੂੰ ਪਤਾ ਉਹਨਾਂ ਦੇ ਹੈ ਨਹੀਂ ਸੀ ਕੋਈ, ਆਪਾਂ ਹੀ ਸੀ ਮਤਲਬ ਮੁੰਡੇ ਉੱਥੇ।
ਹੂੰ। ਹਾਂ, ਤੁਸੀਂ ਦੇਖਣਾ। ਹਾਂ ਹਾਂ, ਉਹਦੇ ਵਿਚਾਰੇ ਨੇ ਨਾ ਤਿੰਨੇ ਕੁੜੀਆਂ ਕੁੜੀਆਂ ਸੀ, ਚਲ ਵਿਚਾਰਾ ਤਾਂ ਕਾਹਦਾ ਕਰਮ ਵਾਲਾ ਸੀ।
2016-17 ਦੀ ਗੱਲ ਹੈ ਇਹ, ਹਨਾ?
ਹੂੰ ਹੂੰ।
ਹਾਂ, ਉੱਥੇ ਦੀ ਗੱਲ ਆ ਬਈ। ਉੱਥੇ ਕੀ ਹੋਇਆ ਨਾ ਬੱਬੂ ਆਪਣੇ ਨਾਲ, ਆਪਾਂ ਕੀ ਕਰਿਆ ਸਾਰਾ ਮਤਲਬ ਅਸੀਂ ਕੰਮਕਾਰ ਕਰਦੇ ਸੀ, ਮਤਲਬ ਸਾਰਾ ਕੰਮ ਹੈਂਡਲ ਵਗੈਰਾ ਸਾਰਾ, ਹਾਂ ਪੂਰੀ ਜ਼ਿੰਮੇਵਾਰੀ ਸਾਡੇ 'ਤੇ ਸੀ।
ਜ਼ਿੰਮੇਵਾਰ ਸੀ ਪੂਰੇ। ਹੂੰ।
ਅਸੀਂ ਨੇ ਕੀ ਕਰਿਆ ਵੀ ਸਾਰਾ ਕੰਮਕਾਰ ਸੰਭਾਲ ਕੇ ਪੈਲਸ ਦੇ ਵਿੱਚ ਜਿੰਨਾ ਵੀ ਹੁੰਦਾ ਹਲਵਾਈਆਂ ਹਲਵੂਈਆਂ ਦਾ ਸਮਾਨ ਵਗੈਰਾ, ਰਾਤ ਨੂੰ ਡੀਜੇ ਡੂਜੇ 'ਤੇ ਨੱਚ ਨੁੱਚ ਕੇ ਬਈ ਅਸੀਂ ਆਰਾਮ ਨਾਲ ਸੌਂ ਗਏ ਰਾਤ ਨੂੰ, ਹੈ ਨਾ।
ਹਾਂ, ਨੱਚ ਗਿਆ ਸੌਂ ਗਏ। ਹਾਂ, ਤਕਰੀਬਨ 12 ਕੁ ਵਜੇ ਸੁੱਤੇ ਹੋਵਾਂਗੇ। ਹਾਂ ਹਾਂ
12-1 ਵੱਜ ਗਿਆ ਰਾਤ ਨੂੰ। ਬਈ ਦੂਸਰੇ ਦਿਨ ਕੀ ਹੋਇਆ, ਰਿਸ਼ਤੇਦਾਰ ਆਏ ਸੀ ਕਾਫੀ ਜ਼ਿਆਦੇ, ਹੈ ਨਾ।
ਹਾਂ
ਸ਼ਹਿਰ ਦੇ ਵਿੱਚ ਵਿਆਹ ਸੀ, ਧੂਰੀ ਸ਼ਹਿਰ ਆਪਣਾ, ਤੁਹਾਨੂੰ ਪਤਾ ਸ਼ਹਿਰਾਂ ਦੇ ਵਿੱਚ ਘਰ ਛੋਟੇ ਛੋਟੇ ਹੁੰਦੇ ਨੇ, ਹੈ ਨਾ।
ਹਾਂ। ਜਗ੍ਹਾ ਤੰਗ ਹੁੰਦੀ ਆ। ਹਾਂ, ਕੋਈ ਵੀ ਜਦੋਂ
ਹਾਂ, ਜਗ੍ਹਾ ਤੰਗ ਹੁੰਦੀ ਹੈ, ਬਾਥਰੂਮ ਵੀ ਛੋਟਾ ਜਿਹਾ ਹੁੰਦਾ, ਇੱਕ ਅੱਧਾ ਹੀ ਹੁੰਦਾ ਨਾ।
ਪ੍ਰੋਗਰਾਮ ਆ ਜਾਏ ਨਾ, ਬੜੀ ਇਹ ਚੀਜ਼ ਦੀ ਦਿੱਕਤ ਹੁੰਦੀ ਹੈ। ਚਲ ਕਈਆਂ ਦੇ ਹੁੰਦੇ ਨੇ ਨਾ ਖੁੱਲ੍ਹੇ ਵਿਹੜੇ, ਪਰ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਥੋੜ੍ਹੇ ਤੰਗ ਹੀ ਹੁੰਦੇ ਨੇ।
ਹੂੰ। ਹੁਣ ਤਾਂ ਸ਼ਹਿਰ ਹਰ ਇੱਕ ਕਮਰੇ ਦੇ ਨਾਲ ਇੱਕ ਇੱਕ ਬਾਥਰੂਮ ਬਣਾਉਣ ਲੱਗ ਗਏ, ਹੈ ਨਾ।
ਹਾਂ ਹਾਂ, ਉਦੋਂ ਹੂੰ
ਪਹਿਲਾਂ ਉਦੋਂ ਮਤਲਬ ਇੱਕੇ ਸੀ। ਉਦੋਂ ਆਪਣੇ ਨਾਲ ਕੀ ਹੋਇਆ ਜੱਬੂ? ਹਾਂ, ਮੇਰੇ ਯਾਦ ਆ ਗਈ ਗੱਲ। ਆ ਬਈ ਦੂਜੇ ਦਿਨ ਕੀ ਹੋਇਆ ਰੋਹਿਤ, ਅਸੀਂ ਨੇ ਕੀ ਕਰਿਆ ਬਈ, ਦੂਜੇ ਦਿਨ ਸਵੇਰੇ ਉੱਠੇ ਅਸੀਂ 4 ਵਜੇ, 4 ਕੁ ਵਜੇ ਉਹਦੀ ਸਵੇਰ ਦਾ ਟਾਈਮ ਬਈ।
ਹੂੰ। 4 ਕੁ ਵਜੇ ਹੁੰਦੇ। ਹੂੰ ਹੂੰ।
ਅਸੀਂ ਇਹਦਾ ਵੀ ਪੂਰਾ ਮਤਲਬ ਪ੍ਰੈਸ਼ਰ ਬਣਿਆ ਹੋਇਆ, ਮੇਰਾ ਵੀ ਪ੍ਰੈਸ਼ਰ ਬਣਿਆ ਹੋਇਆ ਪੂਰਾ।
ਇਹ ਚੀਜ਼ ਨੂੰ ਦੱਸ ਨਹੀਂ ਸਕਦੇ, ਪਰ ਨਾ ਜਦੋਂ ਅਸੀਂ ਇਹ ਗੱਲ ਯਾਦ ਕਰਦੇ ਹੁੰਦੇ ਹਾਂ, ਅਸੀਂ ਬੜਾ ਹੱਸਦੇ ਹੁੰਦੇ ਹਾਂ ਵੀ ਯਾਰ ਉਹ ਵੀ ਆਪਣੇ ਨਾਲ ਇੱਕ ਸੀਨ ਹੋ ਗਿਆ ਸੀ, ਪਰ
ਹਾਂ ਬਾਈ, ਬਾਈ ਬੱਬੂ ਮੈਨੂੰ ਕਹਿੰਦਾ, ਬੱਬੂ ਇਹ ਕਹਿੰਦਾ ਯਾਰ ਕੀ ਕਰੀਏ, ਕਹਿੰਦਾ ਸਾਲਾ ਮੇਰਾ ਤਾਂ ਬਹੁਤ ਜ਼ੋਰ ਪਿਆ ਪਿਆ।
ਹੂੰ
ਮੈਂ ਕਿਹਾ ਯਾਰ ਸਾਰੇ ਸਾਲੇ ਆਪਣੇ ਵੀ ਘਰੇ ਸੁੱਤੇ ਪਏ ਹੋਣਗੇ, ਹਨਾ, ਕਰੀਏ ਕੀ?
ਹਮ ਸੁੱਤੇ ਆ। ਹੂੰ।
ਮੈਂ ਬੱਬੂ ਨੂੰ ਕਿਹਾ, ਮੈਂ ਕਿਹਾ ਆਪਾਂ ਸਟੇਸ਼ਨ ਤੇ ਚੱਲਦੇ ਹਾਂ।
ਸਟੇਸ਼ਨ, ਹਾਂ, ਉਹ ਤੋਂ ਹੈਗਾ ਤੀ ਕਿਲੋਮੀਟਰ ਹੈਗਾ ਸਟੇਸ਼ਨ ਤੋਂ।
ਸਟੇਸ਼ਨ ਤੇ ਕਿਲੋਮੀਟਰ ਦੂਰ ਤੇ ਅਸੀਂ ਬਈ ਸਟੇਸ਼ਨ ਤੇ ਵਗ ਗਏ, ਮੈਂ ਤੇ ਬੱਬੂ।
ਹੂੰ ਹੂੰ।
ਅਸੀਂ ਸਾਨੂੰ ਪਤਾ ਨਹੀਂ ਸੀ ਵੀ ਉੱਥੇ ਉਦੋਂ ਪੈਸੇ ਪੂਸੇ ਦਾ ਇੰਨਾ ਹੈ ਨਹੀਂ, ਰੱਖਦੇ ਨਹੀਂ ਸੀ ਹਿਸਾਬ ਕਿਤਾਬ ਜਿਹਾ, ਹਨਾ।
ਹਾਂ,
ਅਸੀਂ ਬਾਗੇ ਵੀ ਅਸੀਂ ਜਾਣ ਸਾਰ ਕਾਹਲੀ ਕਾਹਲੀ 'ਚ ਅਸੀਂ ਪ੍ਰੈਸ਼ਰ ਬਣਿਆ ਹੋਇਆ ਸੀ, ਜਾ ਕੇ ਅੱਡੇ 'ਚ ਵੜ ਗਿਆ, ਮੈਂ ਅੱਡੇ 'ਚ ਵੜ ਗਿਆ ਬਾਈ।
ਪੂਰਾ। ਮੈਂ ਉੱਥੇ ਅੱਡ 'ਚ ਵੜ ਗਿਆ, ਗਾਰਡ ਤੋਂ ਵੀ ਨਹੀਂ ਪੁੱਛਿਆ। ਅਸੀਂ ਕਿਹਾ ਵੀ ਅਸੀਂ ਬਸ ਉੱਥੇ ਜਾਣਾ, ਉਹ ਮੂਹਰੇ ਭਾਈ ਦੇਖੀ ਗਿਆ, ਅਸੀਂ ਭੱਜ ਕੇ ਉੱਥੇ ਵੜ ਗਏ।
ਹਾਂ
ਭਾਈ ਪਹਿਲਾਂ ਇਹ ਨਿਕਲਿਆ।
ਬਾਈ, ਕਰ ਕੁਰ ਕੇ ਅਸੀਂ ਹੌਲੇ ਹੌਲੇ ਹੋ ਕੇ ਜਦ ਨਿਕਲ ਜਦ ਮੈਂ ਨਿਕਲਿਆ ਬਾਈ, ਉਹਨੇ ਫੜ ਲਿਆ ਬੱਬੂ ਨੂੰ।
ਹੂੰ, ਪਹਿਲਾਂ ਇਹ ਨਿਕਲਿਆ, ਬਾਅਦ ਚ ਮੈਂ ਨਿਕਲਿਆ। ਹੂੰ ਹੂੰ। ਹਾਂ, ਉਹਨੇ ਮੈਨੂੰ ਫੜ ਲਿਆ, ਕਹਿੰਦਾ ਹਾਂ ਵੀ ਪੈਸੇ, ਹਾਂ ਪੈਸੇ ਕੀ ਗੱਲ?
ਬੱਬੂ ਨੂੰ ਕਹਿੰਦਾ ਕੱਢ ਪੈਸੇ 20 ਰੁਪਏ।
ਕਹਿੰਦਾ ਮਾਂ,
ਬੱਬੂ ਮੇਰੇ ਮੂੰਹ ਕਣੀ ਦੇਖੇ, ਮੈਂ ਬੱਬੂ ਦੇ ਮੂੰਹ ਕਣੀ ਦੇਖਾਂ।
ਹਾਂ ਮੂੰਹ ਕਨੇ ਨਹੀਂ, ਪਹਿਲਾਂ ਬਈ ਇਹਨੇ ਪਹਿਲਾਂ ਮੈਂ ਉਹ ਕਹਿੰਦਾ 20 ਰੁਪਏ ਕੱਢ, ਤੇ ਭਾਈ ਇਹ ਕਹਿੰਦਾ ਮੇਰਾ ਪਰਸ ਉੱਥੇ ਪਿਆ। ਮੈਂ ਚੱਲ ਮੇਰੇ ਕੋਲ ਹੈਗੇ। ਜਦੋਂ ਮੈਂ ਦੇਖੇ, ਮੈਂ ਵੀ ਰਾਤ ਡੀਜੇ ਤੋਂ ਬਾਹਰ ਤੇ 1 ਰੁਪਈਆ ਨਾ ਕੋਲੇ, ਗੂਗਲ ਪੇ ਉਦੋਂ ਹੈ ਨਹੀਂ ਸੀਗੇ ਤੇ ਨਾ।
ਗੂਗਲ ਗਾਗਲ ਫੇਰ ਹੀ ਚੱਲਦਾ ਸੀ ਉਦੋਂ।
ਹਾਂ, ਉਦੋਂ ਨਹੀਂ ਚੱਲਦਾ ਸੀ।
2016-17 ਦੀ ਗੱਲ ਆ, ਉਹ ਤਾਂ ਇੰਨਾ ਹੈ ਨਹੀਂ ਸੀਗਾ।
ਹਾਂ, ਉਦੋਂ ਹੈ ਨਹੀਂ ਸੀ ਗੂਗਲ ਪੇ ਨਾ ਜਦੋਂ, ਉਦੋਂ ਹੈ ਨਹੀਂ, ਤੇ ਫਿਰ ਉਹ ਬੜਾ ਕੰਮ ਅੜਿਆ। ਇਹ ਕਹਿੰਦਾ ਚੱਲ, ਕਹਿੰਦਾ ਮੋਟਰਸਾਈਕਲ ਮੈਂ ਲੈ ਕੇ ਜਾਂਦਾ, ਕਹਿੰਦਾ ਮੈਂ ਕਿਤੋਂ ਹੀਲਾ ਕਰਕੇ ਲੈ ਕੇ ਆਉਣਾ। ਮੈਨੂੰ ਨਾ ਉਹਨੇ ਆਪਦੇ ਕੋਲੇ ਬਿਠਾ ਲਿਆ, ਕਹਿੰਦਾ ਪਹਿਲਾਂ ਪੈਸੇ ਦੇ ਕੇ ਜਾ।
ਕਹਿੰਦਾ ਪਹਿਲਾਂ ਪਹਿਲਾਂ ਕਹਿੰਦਾ ਪੈਸੇ ਦੇ ਕੇ ਜਾ, ਫੇਰ ਕਹਿੰਦਾ ਤੈਨੂੰ ਛੱਡੂੰਗਾ।
ਨਹੀਂ ਕਹਿੰਦਾ ਉਰੀ ਬੈਠ। ਉੱਥੇ ਮੈਨੂੰ ਇੰਨੇ ਜਾਣਦੇ ਤੇ ਉੱਥੇ ਲੋਕ ਲੰਘੇ, ਕਹਿੰਦਾ ਬੱਬੂ ਕਿਵੇਂ ਇੱਥੇ ਬੈਠਾ?
ਇਹਨੂੰ ਮੈਂ ਉੱਥੇ ਹੀ ਬਿਠਾ ਲਿਆ, ਮੈਨੂੰ ਕਹਿੰਦਾ ਜਾ ਤੂੰ ਲੈ ਆ ਪੈਸੇ,
ਬਸ ਬਈ ਕਹਿੰਦੇ ਟ੍ਰੇਨ 'ਚ ਆਉਣਾ, ਚਲੋ ਅੰਕਲ ਕੋਲੇ ਬਹਿ ਗਿਆ। ਨਾਲੇ ਉਹ ਜਿਹਨੇ ਮੈਨੂੰ ਫੜ ਕੇ ਰੱਖਿਆ ਸੀਗਾ ਉਹ ਅੱਖਾਂ ਕੱਢਿਆ ਕਰੇ ਮੇਰੇ ਕੰਨੀ ਵੀ ਸਾਲਾ ਇੱਥੇ ਮੇਰੇ ਸਾਹਮਣੇ ਝੂਠ ਬੋਲੀ ਜਾਂਦਾ।
ਕਦੇ ਭੱਜ ਨਾ ਜਾਵੇ।
ਤੇ ਨਾ
ਬਾਈ ਕੀ ਹੋਇਆ, ਪੈਸੇ ਵੀ ਮੈਂ ਕਿਹਾ ਜੇ ਘਰੇ ਜਾਊਂਗਾ, ਘਰੇ ਕਹਿਣਗੇ ਭੈਣ ਤੁਸੀਂ ਸਵੇਰੇ ਸਟੇਸ਼ਨ ਤੇ ਕੀ ਕਰਨ ਗਏ ਹੋ, ਹਨਾ, ਵੀ ਤੁਸੀਂ ਸਵੇਰੇ ਸਟੇਸ਼ਨ ਤੇ ਕੀ ਕਰਨ ਗਏ ਹੋ ਵੀ।
ਹਾਂ ਤੇ ਹਾਂ
ਮੈਨੇ ਕਰਿਆ ਵੀ ਅਕਸ਼ੇ ਦੀ, ਉਹਨੂੰ ਫੋਨ ਮਾਰਿਆ, ਮੈਂ ਕਿਹਾ ਅਕਸ਼ੇ 20 ਰੁਪਏ ਦੇ। ਸਾਲਾ ਉਹ ਵੀ ਮੈਨੂੰ ਗਾਲਾਂ ਕੱਢੇ, ਕਹਿੰਦਾ ਸਾਲੇ ਉਰੇ ਆ ਜਾਂਦੇ, ਕਹਿੰਦਾ ਤੁਸੀਂ ਸਟੇਸ਼ਨ ਤੇ ਕੀ ਕਰਨ ਗਏ ਸੀ।
ਉਹਨੂੰ ਉਹ ਉਦੋਂ ਪਹਿਲਾਂ ਮੈਂ ਇਹਨੂੰ ਫੋਨ ਕਰਾਂ, ਮੈਂ ਕਿਹਾ ਉਹ ਘੰਟਾ ਹੋ ਗਿਆ, ਮੈਂ ਕਿਹਾ ਤੂੰ ਆਇਆ ਨਹੀਂ। ਕਹਿੰਦਾ ਮੈਂ ਤਾਂ ਹਜੇ ਐਂ ਸੋਚਦਾ ਵੀ ਮੈਂ ਮੰਗਾ ਕਿਹਤੋਂ ਪੈਸੇ। ਭੈਣ ਦੀ ਮਰਾ ਗਿਆ ਸਿਆਪਾ ਮੈਨੂੰ।
ਕੁੱਲ ਮਿਲਾ ਕੇ ਮੈਂ 20 ਰੁਪਏ ਉਹ ਲੈ ਗਿਆ ਬਈ ਸਵੇਰੇ 4 ਵਜੇ ਦਾ ਟਾਈਮ ਸੀ,
ਪੂਰੇ ਬਲ ਇੰਨਾ ਕੁ ਧੱਕਾ ਹੋਇਆ, ਮੈਂ ਕਿਹਾ ਛੱਡ ਦੇ ਗੱਲਾਂ।
4 ਵਜੇ ਦਾ ਟਾਈਮ, ਘੱਟੋ ਘੱਟ ਮੈਨੂੰ ਜਾਂਦੇ ਨੂੰ 5, 5:30 ਵੱਜ ਗਏ, 6 ਵੱਜ ਗਏ ਹੋਣਗੇ ਲਗਭਗ।
ਤੇ 4, 4:30 ਉਦੋਂ ਵੱਜੇ ਹੋਏ ਤੇ ਹਾਂ 6 ਹੀ ਵੱਜ ਗਏ ਹੋਣਗੇ, ਦਿਨ ਚੜ੍ਹ ਗਿਆ ਵਧੀਆ ਉਹ ਦੇਖਣਾ।
ਹਾਂ,
ਭਾਈ ਜਦੋਂ ਇਹ ਮੈਨੂੰ ਲੈ ਕੇ ਗਿਆ ਉੱਥੇ, ਮੈਂ ਉਹਨੂੰ ਕਿਹਾ ਮੈਂ 1 2 3 ਵੀ ਅੱਜ ਦੀ ਰਾਤ ਤਾਂ ਸਾਲੀ ਯਾਦ ਰਹੂਗੀ। ਤੇ
20 ਰੁਪਏ ਦੇ ਕੇ ਛੁਡਾ ਕੇ ਲੈ ਕੇ ਆਇਆ ਇਹਨੂੰ ਮੈਂ, ਦੇਖ ਲਾ।
ਹਾਂ ਵੀ ਕਈ ਵਾਰ ਇੱਦਾਂ ਹੀ ਸਖਤਾਈ ਵੀ ਹੋ ਜਾਂਦੀ ਹੈ।
ਹਾਂ।
ਤੇ ਹੋਰ ਗੱਲਬਾਤ ਘੈਂਟ ਆ ਬਈ। ਤੇ ਨਾ
ਇੱਕ ਗੱਲ ਹੋਰ ਵੀ ਆ, ਦੂਜੇ ਦਿਨ ਉਦੋਂ ਦੂਜੇ ਦਿਨ ਬਰਾਤ ਸੀ, ਬਰਾਤ ਨਹੀਂ ਸੀ ਬਈ, ਬਰਾਤ ਆਉਣੀ ਸੀ ਦੂਰੋਂ, ਬਰਾਤ ਆਉਣੀ ਸੀ ਹੈਂ, ਇੱਧਰ ਹਰਿਆਣੇ ਵੱਲ ਸੀ ਪਿੰਡ, ਹਾਂ ਉੱਥੋਂ ਆਉਣੀ ਸੀ ਬਰਾਤ।
ਹਾਂ ਉਹ ਨਾ ਕੁੜੀ ਦੀ ਦੂਰੋਂ, ਹਾਂ ਉਧਰ ਹਰਿਆਣੇ ਵੱਲੀ ਦੀ ਪਿੰਡ ਕੋਈ, ਹਰਿਆਣੇ ਵੱਲੀ ਦੀ ਪਿੰਡ ਕੋਈ, ਹਾਂ ਉਧਰ ਮੂਣਕ ਕੋਲੇ, ਹਾਂ ਮੂਣਕ ਕੋਲ।
ਹਾਂ ਬਰਾਤ 100 ਬਈ ਬਰਾਤ ਆਉਣੀ ਸੀ ਇੱਧਰ ਏਰੀਆ ਜਾਂ ਕੋਈ ਮੂਣਕ ਕਣੀ, ਤੇ ਉੱਥੋਂ ਬਰਾਤ ਆਉਣੀ ਸੀ ਬਈ।
ਹੂੰ ਸਾਤੋਂ ਹੈਗਾ ਸੀ ਮੇਰੇ ਤਕਰੀਬਨ 100 ਕਿਲੋਮੀਟਰ ਵਾਂਗੂ। ਹਾਂ ਹੂੰ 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 ਹੂੰ
ਆਪਾਂ ਕੀ ਕਰਿਆ ਸੀ, ਕੰਮ ਕੁੰਮ ਕਰ ਰਹੇ ਸੀਗੇ ਬਰਾਤ ਦੇ ਵਿੱਚ, ਮਤਲਬ ਸਾਰਾ ਅਸੀਂ ਨੇ ਕੰਮਕਾਰ ਕਰਤਾ, ਬਰਾਤ ਸਾਲੀ ਆਈ ਨਹੀਂ ਬਈ।
ਹਾਂ
ਸਾਡਾ ਹੈਗਾ ਸੀ ਪੇਪਰ ਅੰਗਰੇਜ਼ੀ ਦਾ,
ਪੇਪਰ, ਹਾਂ ਉਹ ਵੀ ਅੰਗਰੇਜ਼ੀ ਦੇ ਪੇਪਰ ਬਾਰੇ ਵੀ ਤੁਸੀਂ ਸੁਣ ਲਓ।
ਅੰਗਰੇਜ਼ੀ ਦਾ ਪੇਪਰ ਸੀ
ਡੀਜੇ ਵਾਲੇ ਦਿਨ ਜਿੱਦੇ ਡੀਜੇ ਤੀ ਉੱਦੇ ਅਸੀਂ ਨੱਚਣ ਦੀ ਤਿਆਰੀ ਕਰੀਏ, ਉੱਦਣ ਸਾਨੂੰ ਪਤਾ ਲੱਗਿਆ ਵੀ ਸਾਡੀ ਕੱਲ੍ਹ ਨੂੰ ਸਾਡਾ ਪੇਪਰ ਆ।
ਕੱਲ੍ਹ ਨੂੰ।
ਡੇਟ ਸੀਟ ਦਾ ਪਤਾ ਸੀ ਵੀ ਆਈ ਹੋਈ ਆ,
ਦੱਸਿਆ ਪਤਾ ਨਹੀਂ ਕਿਹਨੇ ਸੀ ਆਪਾਂ ਨੂੰ ਨਾ, ਮੇਰੇ ਤਾਂ ਯਾਦ ਨਹੀਂ ਤੀ।
ਡੇਟ ਸੀਟ ਆਈ ਹੋਈ, ਡੇਟ ਸੀਟ ਸਾਨੂੰ ਪਤਾ ਵੀ ਡੇਟ ਸੀਟ ਆਈ ਹੋਈ ਆ, ਪਰ ਅਸੀਂ ਡੇਟ ਨਹੀਂ ਦੇਖੀ ਵੀ ਕਿੱਦੇ ਆ, ਵੀ ਕਿੱਦੇ ਆ।
ਪੇਪਰ ਵੀ ਨਹੀਂ ਪਤਾ ਸੀ ਮੈਨੂੰ ਤਾਂ ਵੀ ਕਾਹਦਾ ਪੇਪਰ ਆ।
ਵਿਆਹ ਦਾ ਚਾਅ ਇੰਨਾ ਚੜ੍ਹਿਆ ਹੋਇਆ। ਅਤੇ ਅਸੀਂ ਭਾਈ ਜਦੋਂ ਡੇਟ ਨਹੀਂ ਦੇਖੀ, ਸਾਨੂੰ ਫੋਨ ਆਇਆ ਕੱਲ੍ਹ ਨੂੰ ਵੀ ਤਿਆਰੀ ਹੈ ਪੇਪਰ ਦੀ, ਕੱਲ੍ਹ ਨੂੰ ਅੰਗਰੇਜ਼ੀ ਦੀ। ਮੈਂ ਇਹਦੇ ਮੂੰਹ ਕੰਨੀ ਦੇਖਾਂ, ਇਹ ਮੇਰੇ ਮੂੰਹ ਕੰਨੀ ਦੇਖੇ। ਅਤੇ ਭਾਈ ਕਹਿੰਦਾ ਯਾਰ ਕੱਲ੍ਹ ਨੂੰ ਅੰਗਰੇਜ਼ੀ ਦਾ ਪੇਪਰ ਆ। ਇੰਨੀ ਸਾਝਰੇ ਉੱਥੇ ਜਦੋਂ ਪੈਲਸ ਦੇ ਵਿੱਚ ਗਏ, ਤਿਆਰੀਆਂ ਤਾਂ ਅਸੀਂ ਪੂਰੀਆਂ ਫੁੱਲ ਉੱਥੇ ਕਰਾਤੀਆਂ, ਡੈਕੋਰੇਸ਼ਨ ਕਰਾਤੀ ਪੂਰੀ ਫੁੱਲ
ਮਤਲਬ ਵਧੀਆ ਡੈਕੋਰੇਸ਼ਨ ਵਗੈਰਾ, ਖਾਣ ਪੀਣ ਸਟਾਲਾਂ ਵਗੈਰਾ, ਬਸ ਮਤਲਬ ਸਾਰਾ ਕੁਛ ਅਸੀਂ ਨੇ ਲਗਵਾਤਾ ਉੱਥੇ
ਲਗਵਾਤੀਆਂ। ਜਦੋਂ ਆਪਦਾ ਟਾਈਮ ਆਇਆ ਵੀ ਹਾਂ ਹੁਣ ਅਸੀਂ ਭਾਈ ਟੌਰ ਕੱਢ ਕੇ ਆਉਣਾ, ਉਦੋਂ ਨੂੰ ਕਹਿੰਦੇ ਪੇਪਰ ਦੀ ਸਾਢੇ ਕੁ
ਵੀ ਹੁਣ ਅਸੀਂ ਟੌਰ ਕੱਢ ਕੇ ਆਵਾਂਗੇ। ਉਦੋਂ ਨੂੰ ਸਾਡਾ ਪੇਪਰ ਸੀ 2 ਵਜੇ ਦਾ, 2 ਵਜੇ ਪੇਪਰ ਸੀ, 2 ਵਜੇ ਪੇਪਰ ਸੀ, 1 ਵਜੇ ਬਰਾਤ ਆਈ ਆ, 1:30 ਵਜੇ, 1:30 ਵਜੇ ਜਦੋਂ ਬਰਾਤ ਆਈ ਵੀ ਉਦੋਂ ਨੂੰ ਅਸੀਂ ਨਿਕਲ ਗਏ ਸੀ ਪੇਪਰ ਦੇਣ ਬਾਈ ਅਸੀਂ।
ਨਹੀਂ 2 ਵਜੇ ਨਹੀਂ ਸੀ ਵੀ। ਹਾਂ ਹਾਂ ਉਦੋਂ ਕਹਿੰਦੇ ਵੀ ਨਿਕਲ ਸਾਨੂੰ ਆਇਆ ਸੀ, ਮੈਂ ਚੱਲ ਆ ਕੇ ਮਨੋਰੰਜਨ ਕਰਾਂਗੇ ਆਪਦਾ ਉੱਥੇ।
ਹਾਂ ਪੇਪਰ ਦੇਣ ਨਿਕਲ ਗਏ ਆਪਾਂ।
ਅਤੇ ਆਉਂਦਿਆਂ ਨੂੰ ਭਾਈ ਆਉਂਦਿਆਂ ਨੂੰ ਵੀ ਸਾਰਾ ਭਾਂਗਾ ਟੇਟਾ ਉੱਥੇ ਸਾਂਭਿਆ ਪਿਆ। ਭਾਈ ਜਾਂਦਿਆਂ ਨੂੰ ਵੀ ਅਸੀਂ ਐਂ ਗਏ, ਆਉਂਦਿਆਂ ਨੂੰ ਵੀ ਉੱਥੇ ਕਿਹਾ ਗਿਆ ਭਾਈ ਅਸੀਂ ਬੜਾ ਪੇਪਰ ਵੀ ਨਹੀਂ ਵਧੀਆ ਹੋਇਆ।
ਪੇਪਰ ਵੀ ਨਹੀਂ ਵਧੀਆ ਹੋਇਆ, ਵਿਆਹ ਹੀ ਦਿਖੀ ਗਿਆ ਵੀ ਫੇਲ ਹੋ ਗਏ।
ਪੇਪਰ 'ਚੋਂ ਵੀ ਫੇਲ ਹੋਏ। ਮਤਲਬ ਉਹਦੇ ਇੱਕ ਦਿਨ 'ਚ ਇੰਨਾ ਨੁਕਸਾਨ ਕਰਾਇਆ ਵੀ ਨਾਲੇ ਤਾਂ ਤੂੰ ਇੰਨਾ ਚਾਅ ਚੜ੍ਹਿਆ ਹੋਇਆ ਸੀਗਾ, ਉਤੋਂ ਪੇਪਰ ਨਹੀਂ ਵਧੀਆ ਹੋਇਆ, ਉਤੋਂ ਵਿਆਹ ਨਹੀਂ ਦਾ ਨਹੀਂ ਮਨੋਰੰਜਨ ਹੋਇਆ ਉਹਦੇ ਬਸ।
ਮੈਂ ਇੱਕ ਗੱਲ ਹੋਰ ਆ, ਜਦ ਮੈਂ ਆ ਕੇ ਦੇਖਿਆ ਉਹ ਡੋਂਗੇ ਜੇ ਦੇਖੇ, ਮੈਂ ਉੱਥੇ ਪੁੱਛਿਆ ਉਹਨਾਂ ਨੂੰ ਜਿਹੜੇ ਵੇਟਰ ਸੀ ਆਪਣੇ, ਮੈਂ ਕਿਹਾ ਯਾਰ ਸਾਨੂੰ ਤਾਂ ਦੇ ਦਿਓ ਕੁਛ ਖਾਣ ਨੂੰ।
ਹਾਂ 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 ਹੂੰ।
ਕਹਿੰਦਾ ਵੀਰੇ ਆਹ ਦਹੀਂ ਜੀ ਵਧੀਆ, ਕਹਿੰਦਾ ਜੇ ਖਾਣੀ ਹੈ ਖਾ ਲਓ।
<laughs> ਉੱਥੇ ਉਹ ਕੰਮ ਬੜਾ।
ਮੈਂ ਕਿਹਾ ਯਾਰ 3-4 ਦਿਨ ਹੋ ਗਏ, ਮੈਂ ਸਾਲਾ ਆਪਾਂ ਨੂੰ ਸਾਰਾ ਮਤਲਬ ਜ਼ਿੰਮੇਵਾਰੀ ਸਾਂਭੀ ਨੂੰ, ਆਪਾਂ ਹੀ ਨੀ ਸਾਰਾ ਸਟਾਲਾਂ ਵਗੈਰਾ ਲਗਵਾਈਆਂ, ਆਪਾਂ ਨੀ ਸਾਰੇ ਵੇਟਰ ਬੂਟਰ ਕਰੇ, ਸਾਲਾ ਖਾਣ ਨੂੰ ਆਪਾਂ ਨੂੰ ਇੱਕ ਪਕੌੜਾ ਵੀ ਨਹੀਂ ਮਿਲਿਆ।
ਹੂੰ। ਹਾਂ। ਔਰ ਸਾਡੇ ਘਰੇ ਬਸ ਆਹੀ ਗੱਲ ਤੋਂ ਗਾਲਾਂ ਪਈ ਜਾਂਦੀਆਂ ਵੀ ਤੁਸੀਂ ਇੰਨੇ ਆਲਸੀ ਕਾਹਤੋਂ, ਵੀ ਇੰਨੇ ਕਾਹਤੋਂ ਤੁਹਾਡੇ ਚ ਉਹ ਵਰ ਗਿਆ।
ਇੱਕ ਗੱਲ ਹੋਰ ਵੀ ਆ, ਉਦੋਂ ਪਤਾ ਕੀ ਸੀ, ਉਦੋਂ ਐ ਸੀ ਵੀ ਜਿਹੜਾ ਇੱਕ ਪੇਪਰ 'ਚ ਫੇਲ ਆ ਉਹ ਸਾਰਿਆਂ 'ਚ ਫੇਲ ਆ।
ਹੂੰ। ਸਾਲਿਆਂ ਚੋਂ ਹਾਂ।
ਤੇ ਅੰਗਰੇਜ਼ੀ ਦਾ ਅਸੀਂ ਪੇਪਰ ਸਾਨੂੰ ਪਤਾ ਸੀ ਵੀ ਅੱਜ ਅਸੀਂ ਪੇਪਰ ਵਧੀਆ ਨਹੀਂ ਕਰਕੇ ਆਪਾਂ ਫੇਲ ਆ।
ਫੇਲ ਆ।
ਬਸ ਉਦੋਂ ਬਾਅਦ ਅਸੀਂ ਬਸ ਫੇਲ ਹੀ ਰਿਹਾ। ਉਦੋਂ ਬਾਅਦ ਜਿੰਨੇ ਵੀ ਪੇਪਰ ਹੋਏ ਨਾ ਅਸੀਂ ਆ ਵਗ ਜਾਂਦੇ ਸੀ, ਅਸੀਂ ਲਿਖ ਕੇ ਨਹੀਂ ਹੁੰਦਾ, ਬਸ ਇਕੱਲਾ ਨਾਮ ਲਿਖ ਕੇ ਵਾਪਸ ਆ ਜਾਂਦੇ, ਪਤਾ ਤਾਂ ਹੈਗਾ ਸੀ ਵੀ ਜਿਹੜਾ ਇੱਕ ਚੋਂ ਫੇਲ ਆ ਸਾਰਿਆਂ ਚੋਂ ਫੇਲ।
ਫੇਲ ਰਿਹਾ। ਸਾਰਿਆਂ ਚ ਫੇਲ ਆ।
ਹਾਂ, ਬਸ ਮਤਲਬ ਉਦੋਂ ਸਾਨੂੰ ਕੋਈ ਟੈਨਸ਼ਨ ਹੀ ਨਹੀਂ ਹੁੰਦੀ।
ਹੂੰ।
ਹੁਣ ਸਾਲਾ ਸਾਨੂੰ ਆਪਦੇ ਆਪ ਨੂੰ ਐਂ ਲੱਗਦਾ ਵੀ ਯਾਰ ਜੇ ਉਦੋਂ ਕਰ ਲੈਂਦੇ ਤਾਂ ਵਧੀਆ ਰਹਿੰਦੇ, ਹਨਾ, ਵਧੀਆ ਰਹਿੰਦੇ।
ਹੂੰ। ਕਰ ਲੈਂਦੇ ਤਾਂ ਵਧੀਆ ਰਹਿੰਦੇ। ਹੂੰ।
ਹੋਰ ਸਾਲਾ ਉਦੋਂ ਬਾਅਦ ਵੀ ਇੱਕ ਗੱਲ ਹੋਰ ਹੋਇਆ, ਉਦੋਂ ਬਾਅਦ ਤੈਨੂੰ ਪਤਾ ਤਾਂ ਹੈ, ਆਪਾਂ ਵਿਸ਼ਾਲ ਸਕੂਲ 'ਚ ਲੱਗ ਗਏ ਸੀ।
ਤੇ ਹੂੰ। ਹਾਂ, ਉਦੋਂ ਬਾਅਦ ਚਲੋ ਉੱਥੋਂ ਅਸੀਂ ਫੇਲ ਫੁਲ ਹੋ ਕੇ।
ਬਈ ਵਿਸ਼ਾਲ ਸਕੂਲ 'ਚ ਕੀ ਹੋਇਆ, ਇਹ ਤਾਂ ਲੱਗਿਆ ਰਿਹਾ ਵੀ ਇਹ ਚੱਲ ਥੋੜ੍ਹਾ ਜਿਹਾ ਸਹਿਣ ਸ਼ਕਤੀ ਜਿਹੀ ਵਾਲਾ ਹੈਗਾ ਤੀ, ਮੇਰੇ 'ਚ ਸਾਲੀ ਉਦੋਂ ਪੇਸ਼ੈਂਸ ਜੀ ਇੰਨੀ ਹੈ ਨਹੀਂ ਤੀ।
ਹੂੰ। ਹੂੰ।
ਬਈ ਮੈਨੂੰ ਸਾਲਾ ਮਾਸਟਰ ਕਹਿੰਦਾ, ਪ੍ਰਿੰਸੀਪਲ ਕਹਿੰਦਾ ਟਾਈ ਲਾ ਕੇ ਪੈਂਟ ਵਿੱਚ ਦੇ ਕੇ ਸ਼ਰਟ ਦੇ, ਮੈਨੂੰ ਵਧੀਆ ਨਹੀਂ ਲੱਗਦੀ ਸ਼ਰਟ ਦੇਣੀ ਵਿੱਚ ਪੈਂਟ ਦੇ।
ਹਾਂ, ਮੈਨੂੰ ਵੀ। ਹੂੰ। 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 ਹਾਂ ਇਹ।
ਮੈਨੂੰ ਕਹਿੰਦਾ ਟਾਈ ਟੂਈ ਲਾ ਕੇ ਸ਼ਰਟ ਦੇ ਵਿੱਚ ਪੈਂਟ ਦੇ ਕੇ ਕਹਿੰਦਾ ਫੇਰ ਆਉਣਾ। ਮੈਂ ਕਿਹਾ ਜੀ ਮੈਥੋਂ ਤਾਂ ਨਹੀਂ ਹੋਣਾ, ਮੈਂ ਨਹੀਂ ਆਉਂਦਾ ਜੀ ਕੱਲ੍ਹ ਤੋਂ।
ਹੂੰ।
ਬਈ ਮੈਂ ਲੜ ਲੁੜ ਕੇ ਘਰੇ ਮੈਂ ਕਿਹਾ ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ,
ਇਹ ਤਾਂ ਮੈਨੂੰ ਫੋਨ ਆਇਆ, ਕਹਿੰਦਾ ਬਈ, ਕਹਿੰਦਾ ਤੂੰ ਵਗ ਜਾ ਕਰੀ ਯਾਰ, ਕਹਿੰਦਾ ਮੈਂ ਨਹੀਂ ਉੱਥੇ ਜਾਂਦਾ ਹੈਗਾ।
ਮੈਂ ਨਹੀਂ ਆਉਂਦਾ, ਮੈਂ ਨਹੀਂ ਆਉਂਦਾ।
ਉਹ ਮਹਾਂ ਬਾਬੇ ਤੈਂ ਮੈਨੂੰ ਉਰੇ ਫਸਾਤਾ ਵੀ ਮੈਂ ਇੱਥੇ ਮੈਂ ਕਾਲਜਾਂ ਦੇ ਵਿੱਚ ਉੱਥੇ ਪਹਿਲਾਂ ਹੀ ਖੁੱਲ੍ਹੇ ਹੀ ਰਹਿ ਗਿਆ ਸੀ, ਮੈਂ ਇਕੱਲਾ ਉਰੇ ਕੀ ਕਰੂੰ, ਜੇ ਘਰੋਂ ਉਹ ਕਰਦੇ ਘਰੋਂ ਫੀਸ ਭਰ ਕੇ ਪਹਿਲੀ ਭਰਤੀ।
ਇਹਦਾ ਬਾਪੂ ਥੋੜਾ ਜਿਹਾ ਕੱਬਾ ਸੀ,
ਇਹ ਮੇਰਾ ਲਾਣੇਦਾਰ ਥੋੜ੍ਹਾ ਕੱਬਾ ਸੀ, ਮੈਨੂੰ ਫੇਰ ਉੱਥੇ ਲੱਗਣਾ ਪਿਆ।
ਉਹ ਇਹਨੂੰ ਖੁੱਲ੍ਹਾ, ਉਹਨੂੰ ਮੰਨਣੀ ਪਈ ਇਹਨੂੰ।
ਉੱਥੇ ਦੁਬਾਰੇ ਕਨਵੈਂਟ ਸਕੂਲ ਦੀ, ਅੰਗਰੇਜ਼ੀ ਸਕੂਲ ਦੀ, ਉੱਥੇ ਮੇਰੇ ਇੱਕ ਸਾਲ ਉੱਥੇ ਮੇਰੇ ਪੂਰਾ ਫੁੱਲ ਫੇਰ ਕਟਾਪਾ ਹੋਇਆ।
ਮੇਰੀ ਮੰਮੀ ਕੀ ਕਿਹਾ ਕਰੇ, ਮੇਰੀ ਮੰਮੀ ਕਿਹਾ ਕਰੇ ਤੂੰ ਤਾਂ ਹਟ ਗਿਆ ਭੁੰਨਣਿਆ, ਦੇਖ ਲਾ ਬੱਬੂ ਆ, ਦੇਖ ਲਈ ਹੁਣ ਕਰ 12ਵੀਂ ਕੱਢ ਜੂਗਾ, ਇਹ ਕੱਢ ਜੂਗਾ।
ਹੂੰ। ਇਹ ਲੱਗ ਲੱਗ ਕੱਢ ਜੂਗਾ ਹੁਣ 12ਵੀਂ ਕੱਢ ਜੂਗਾ ਜਦੋਂ ਰਿਜ਼ਲਟ ਆਇਆ ਸਾਲਾ ਉਹੀ
ਬਾਈ ਉਸ ਤੋਂ ਬਾਅਦ ਦੇਖਣ ਵਾਲੀ ਗੱਲ ਕੀ ਸੀ ਬਾਈ,
ਉਹੀ ਉਹੀ ਅੰਗਰੇਜ਼ੀ 'ਚ ਫੇਰ ਮਾਰ ਪਈ ਹੋਈ। ਤੇ
ਉਸ ਤੋਂ ਬਾਅਦ ਕੀ ਹੋਇਆ, 12ਵੀਂ ਜਦੋਂ ਇਹ ਲੱਗਿਆ ਰਿਹਾ, ਮੈਂ ਤਾਂ ਹਟ ਗਿਆ ਸੀ, ਮੈਂ ਤਾਂ ਹੀ ਫਿਰੀ ਗਿਆ।
ਹੂੰ।
ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਮੈਂ ਨਾ ਪਟਿਆਲੇ ਗਿਆ ਹੋਇਆ ਸੀ,
ਹਾਂ। ਹੂੰ।
ਪਟਿਆਲੇ ਗਿਆ ਹੋਇਆ ਸੀ ਮੈਂ, ਨਹੀਂ ਉਹ ਤਾਂ ਪੁਰਾਣੀ ਗੱਲ ਆ, ਪਟਿਆਲੇ ਨਹੀਂ।
ਹਾਂ।
ਉਸ ਤੋਂ ਬਾਅਦ ਜਦੋਂ ਤੁਹਾਡਾ ਰਿਜ਼ਲਟ ਆਇਆ, ਜਦੋਂ ਤੂੰ ਲੱਗਿਆ ਰਿਹਾ, ਉਹ ਤੈਨੇ ਮੈਨੂੰ ਫੋਨ ਕਰਿਆ, ਮੈਂ ਤਾਂ ਨਾਭੇ ਲਾਈਨਾਂ 'ਤੇ ਬੈਠਾ।
ਹਾਂ। ਹਾਂ। ਹਾਂ, ਉਦੋਂ ਨਾ ਸਾਲੀ ਦਿਮਾਗ 'ਤੇ ਨਾ ਗੱਲ, ਕੋਈ ਵੀ ਗੱਲ ਆ ਨਾ ਦਿਮਾਗ 'ਤੇ ਮੇਰੇ ਹਾਵੀ ਜ਼ਿਆਦਾ ਹੋ ਜਾਂਦੀ ਸੀ।
ਮੈਂ ਉੱਥੇ ਹੀ ਸਮਝ ਗਿਆ, ਮੈਂ ਉੱਥੇ ਹੀ ਸਮਝ ਗਿਆ, ਮੈਂ ਕਿਹਾ
ਚਲੋ ਹੁਣ ਵੀ ਕਦੇ ਕਦੇ ਹੋ ਜਾਂਦਾ, ਕਈਆਂ ਦਾ ਮਨ ਹੁੰਦਾ।
ਮੈਨੂੰ ਰਿੰਕੇ ਦਾ ਫੋਨ ਆਇਆ, ਆਪਣੀ ਭੂਆ ਦਾ ਮੁੰਡਾ ਨਹੀਂ ਰਿੰਕਾ।
ਮੈਂ ਯਾਰ ਨਾ ਫੋਨ ਕਰ ਕਰਕੇ ਮੈਂ ਲੋਕਾਂ ਨੂੰ, ਕੋਈ ਤਾਂ ਮੈਨੂੰ ਪੁੱਛੇ ਨਾ, ਮੈਨੂੰ ਕੋਈ ਨਾ ਪੁੱਛੇ ਵੀ ਕੀ ਰਿਜ਼ਲਟ ਆ, ਮੈਂ ਲੋਕਾਂ ਨੂੰ ਫੋਨ ਕਰ ਕਰਕੇ ਦੱਸਣਾ ਵੀ ਮੈਂ ਲਾਈਨਾਂ 'ਤੇ ਬੈਠਾ।
ਮੈਂ ਮੇਰੀ ਮੰਮੀ ਨੂੰ ਕਿਹਾ, ਮੈਂ ਕਿਹਾ ਦੇਖ ਲਾ ਮੈਨੂੰ ਤਾਨੇ ਦਿੰਦੀ ਹੁੰਦੀ ਸੀ ਵੀ ਤੂੰ ਤਾਂ ਹਟ ਗਿਆ, ਵੀ ਉਹ ਦੇਖ ਲਈ ਹੁਣ ਤੂੰ 12ਵੀਂ, ਵੀ ਉਹ 12ਵੀਂ ਕੱਢ ਜੂਗਾ।
ਹੂੰ।
ਮੈਂ ਮੇਰੀ ਮੰਮੀ ਨੂੰ ਕਿਹਾ, ਮੈਂ ਕਿਹਾ ਉਹਦਾ ਫੇਲ ਹੋ ਗਿਆ ਦੁਬਾਰਾ ਫੇਰ, ਕਹਿੰਦੀ ਜਾ ਫੇਰ।
ਹੂੰ।
ਮਤਲਬ ਉਹ ਚੀਜ਼ ਤੂੰ ਐ ਚਲੋ
ਇਹਦਾ ਬੁੜਾ ਗੜਾਸਾ ਚੱਕੀ ਫਿਰੇ, ਕਹਿੰਦਾ ਮੇਰੇ ਸਾਲੇ ਨੂੰ ਵੱਢੂ।
ਮਤਲਬ ਧਿਆਨ ਹੀ ਨਹੀਂ ਉਧਰ ਹੋਇਆ ਪੜ੍ਹਾਈ ਕਰਨੀ।
ਇਹਦਾ ਬੁੜਾ ਨਾ ਉਹ PWD ਚ ਆ, ਉਹ ਕੁਲਹਾੜੀ ਜੀ ਹੁੰਦੀ ਆ ਇੱਕ, ਉਹਦੇ ਲਵੇ ਕਹੀ ਹੁੰਦੀ ਆ, ਉਹ ਆਪਦੇ ਲਵੀ ਰੱਖਦਾ, ਉਹ ਚੱਕੀ ਫਿਰੇ, ਕਹਿੰਦਾ ਮੈਂ ਤੈਨੂੰ ਵੱਢੂੰਗਾ, ਹੈਗਾ ਕਿੱਥੇ ਆ।
ਹਾਂ। ਹੂੰ।
ਉਸ ਤੋਂ ਬਾਅਦ ਵੀ ਸ਼ਾਮ ਸੂਮ ਨੂੰ ਉਹਨੂੰ ਮਾੜਾ ਮੋਟਾ ਠੰਡਾ ਠੁੰਡਾ ਕਰਕੇ ਵੀ ਨਾ ਤਾਂ ਆਇਆ ਵੀ ਉਹ ਤਾਂ ਹਨਾ ਲਾਈਨਾਂ ਤੇ ਬੈਠਾ ਵੀ ਐਵੇਂ ਕੁਛ ਕਰ ਕੁਰ ਲਿਆ ਵੀ ਚੱਲ ਪੜ੍ਹਾਈ ਤਾਂ ਬਾਅਦ ਚ ਵੀ ਹੋ ਜੂਗੀ ਵੀ ਹਨਾ।
ਹੂੰ। ਹਾਂ।
ਉਹਨੂੰ ਮਤਲਬ ਦਲਾਸੇ ਦਲੂਸੇ ਲੈ ਕੇ ਅਸੀਂ ਨੇ ਬੱਬੂ ਨੂੰ ਲਿਆਂਦਾ ਘਰੇ।
ਹੂੰ।
ਪਰ ਬਾਈ ਉਸ ਤੋਂ ਬਾਅਦ ਬਸ ਉਸ ਤੋਂ ਬਾਅਦ ਨੀ ਕੁਛ। ਪਰ ਦੇਖ ਲੈ ਬੱਬੂ, ਮੈਂ ਆਪਾਂ ਨੂੰ ਉਦੋਂ ਤਾਂ ਸਾਲਾ 12ਵੀਂ ਆਪਾਂ ਨੂੰ ਪੜ੍ਹਾਈ ਆ ਲੱਗਦੀ ਸੀ ਵੀ ਕੀ ਆ ਪੜ੍ਹਾਈ, ਕੀ ਕਰਾਂਗੇ ਪੜ੍ਹ ਕੇ।
ਇਹ ਚੀਜ਼। ਹਾਂ।
ਮੈਂ ਦੇਖ ਲਾ ਹੁਣ ਮੈਂ ਤੇਰੇ ਸਾਹਮਣੇ ਮੈਂ ਪਿੱਛੇ ਜੇ 2 ਕੁ ਸਾਲ ਲਾ ਕੇ ਆਇਆ ਚੰਡੀਗੜ੍ਹ, ਉੱਥੇ ਦੇਖ ਲਾ ਮੈਂ ਇੰਟਰਵਿਊ ਦੇਣ ਵਗ ਜਾਂਦਾ ਸੀ, ਸਾਲਾ ਮੈਨੂੰ ਕੋਈ ਰੱਖਦਾ ਨਹੀਂ ਸੀ ਬਈ।
ਹਾਂ। ਹੂੰ।
ਮੈਂ ਦੇਖ ਲਾ 2016 ਚ ਕਰੀ ਜਾਣਾ 12ਵੀਂ ਆਪਾਂ ਨੇ, ਜਦੋਂ ਆਪਾਂ ਫੇਲ ਹੋਏ ਸੀ।
ਹੂੰ। ਹੂੰ।
ਉਸ ਤੋਂ ਬਾਅਦ ਮੈਨੇ 2022 ਦੇ ਵਿੱਚ ਪ੍ਰਾਈਵੇਟ ਪੇਪਰ ਦੇ ਕੇ ਸਰਟੀਫਿਕੇਟ ਬਣਾਇਆ 12ਵੀਂ ਦਾ, ਫੇਰ ਮੈਨੂੰ ਜਾ ਕੇ ਕਿਤੇ ਚੰਡੀਗੜ੍ਹ ਪ੍ਰਾਈਵੇਟ ਆਫਿਸ ਦੇ ਵਿੱਚ ਕੰਮ ਮਿਲਿਆ।
ਹਾਂ, ਪੜ੍ਹਾਈ ਬਈ ਮੁੱਲ ਤਾਂ ਹੈਗਾ, ਪਰ ਜਿਹਦੇ 'ਚ ਕੋਈ ਵੀ ਚਲੋ ਟੈਲੈਂਟ ਆ, ਚਲੋ ਅੱਗੇ ਆਵੇ।
ਪੜ੍ਹਾਈ ਦਾ ਮੁੱਲ ਤਾਂ ਹੈ। ਹਾਂ, ਆਪਾਂ ਜਦੋਂ ਜਿਹੜੇ ਹੁਣ 12ਵੀਂ ਕਰ ਰਹੇ ਨੇ ਉਹਨਾਂ ਨੂੰ ਐਂ ਲੱਗਦਾ ਵੀ ਕੀ ਆ ਪੜ੍ਹਾਈ ਆ।
ਹੂੰ।
ਆਪਣੇ ਉਰੇ ਦੇਖਦੇ ਆ, ਆਪਣੇ ਗੁਆਂਢ 'ਚ ਦੋ ਤਿੰਨ ਜਵਾਕ ਜੇ ਨਹੀਂ ਫਿਰੀ ਜਾਂਦੇ, ਪੜ੍ਹਦੇ ਨਹੀਂ ਆ, ਕੋਈ ਕੰਮਾਂ ਕੋਈ ਸੈਲਰ ਜੇ 'ਚ ਵਗ ਜਾਂਦਾ, ਪੜ੍ਹਦੇ ਨਹੀਂ।
ਉਦੋਂ ਥੋੜ੍ਹੀ ਜਿਹੀ ਜ਼ਿਆਦਾ ਔਖੀ ਤੀ। ਹੂੰ। ਹੂੰ।
ਉਹਨਾਂ ਨੂੰ ਐਂ ਆ ਵੀ ਯਾਰ ਕੋਈ ਪੜ੍ਹਾਈ ਕਰਕੇ ਲੈਣਾ ਹਨਾ।
ਹੂੰ।
ਉਹਨਾਂ ਨੂੰ ਬਾਅਦ ਦੇ ਵਿੱਚ ਜਦੋਂ ਆਪਣੀ ਉਮਰ 'ਚ 24-25 ਸਾਲ ਦੀ ਉਮਰ 'ਚ ਹੋ ਗਏ, ਉਹ 26-27 ਸਾਲ ਦੀ ਉਮਰ 'ਚ ਹੋ ਗਏ, ਉਦੋਂ ਪਤਾ ਲੱਗੂ ਵੀ ਯਾਰ ਜੇ ਉਦੋਂ ਪੜ੍ਹ ਲੈਂਦੇ ਤਾਂ ਥੋੜ੍ਹਾ ਜਿਹਾ ਵਧੀਆ ਕੰਮ ਮਿਲ ਜਾਂਦਾ ਹਨਾ।
ਹਾਂ, ਜਿੰਨੇ ਕੁ ਜਿਹਦੇ 'ਚ ਕਲਾਕਾਰੀ ਨੂੰ ਵੀ ਆਪਦੇ ਨਾਲ ਰੱਖੋ, ਪਰ ਬਈ ਹਾਂ, ਉਦੋਂ ਪਤਾ ਲੱਗਦਾ ਵੀ ਇਹ ਚੀਜ਼, ਹਾਂ, ਥੋੜ੍ਹਾ ਜਿਹਾ ਵਧੀਆ ਉਹ ਕਰ ਲੈਂਦੇ, ਬਾਅਦ 'ਚ ਪਤਾ ਲੱਗਦਾ ਵੀ ਇਹ ਚੀਜ਼ਾਂ ਕੀ ਨੇ।
ਆਹ ਚੀਜ਼ ਬੱਬੂ ਫਿਰ ਗੱਲਾਂ ਤਾਂ ਆਪਣੇ ਕੋਲ ਬਹੁਤ ਨੇ, ਮੁੱਕਣੀਆਂ ਨਹੀਂ ਹਨਾ, ਵਾਧੂ ਵਾਧੂ।
ਭਰੇ ਪਿਆ।
ਕਾਲਜ ਦੀਆਂ ਹੀ ਨਹੀਂ ਮੁੱਕਣੀਆਂ, ਕਾਲਜ ਦੀਆਂ ਗੱਲਾਂ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਹਾਂ। ਹਾਂ।
ਹਾਂ, ਹੌਲੀ ਹੌਲੀ ਕਰਾਂਗੇ ਗੱਲਾਂ ਸ਼ੇਅਰ। ਬਾਅਦ ਆਉਣ ਵਾਲੇ ਟਾਈਮ 'ਚ ਜੇ ਰੱਬ ਸੁੱਖ ਰੱਖੇ ਹਨਾ, ਆਪਾਂ ਮਤਲਬ ਜਿਹੜੇ ਮਤਲਬ ਯਾਰ ਜਿਹੜੇ ਆਪਣੇ ਵਰਗੇ ਨੇ ਹਨਾ
ਹਾਂ, ਆਪਣੇ ਵਰਗੇ ਮਤਲਬ ਕਹਿੰਦੇ ਨਹੀਂ ਹੁੰਦੇ ਵੀ ਸਾਡੇ ਵਾਂਗੂ ਜਿਹੜੇ ਮਤਲਬ ਕਦੇ ਚਿਹਰੇ ਨਹੀਂ ਹੈਗੇ ਮੇਨ ਚਿਹਰੇ, ਆਪਾਂ ਉਹਨਾਂ ਨਾਲ ਹੁਣ ਜਿਵੇਂ ਲਾ ਲਓ ਬਈ ਜਿਹੜੇ ਮਸ਼ਹੂਰ ਬੰਦੇ ਨੇ ਨਾ, ਉਹਦਾ ਇੱਕ ਦੂਜੇ ਲਵੇ ਜਾ ਕੇ ਪੋਡਕਾਸਟ ਕਰੀ ਜਾਂਦੇ ਨੇ, ਚਲੋ ਠੀਕ ਆ, ਵਧੀਆ ਗੱਲ ਆ ਹਨਾ, ਮਸ਼ਹੂਰ ਬੰਦੇ ਕਰ।
ਕਰੀ ਜਾਂਦੇ ਮਸ਼ਹੂਰ ਬੰਦੇ ਕੋਲ ਜਿਹੜੇ ਮਤਲਬ ਫੇਲ ਰਹਿ ਗਏ।
ਪਰ ਕਈ ਵਾਰ ਨਾ ਬੰਦਾ ਮਸ਼ਹੂਰ ਵੀ ਨਹੀਂ ਹੁੰਦਾ, ਪਰ ਉਹਦੇ ਕੋਲੇ ਗੱਲਾਂ ਦਾ ਬਹੁਤ ਖਜ਼ਾਨਾ ਹੁੰਦਾ, ਠੀਕ ਆ, ਤੇ ਉਹ ਵੀ ਆਪਾਂ ਉਹ ਚੀਜ਼ਾਂ ਨੂੰ ਆਪਾਂ ਮੂਹਰੇ ਲੈ ਕੇ ਆਉਣਾ ਬਈ।
ਹਾਂ, ਕੋਸ਼ਿਸ਼ ਕਰਾਂਗੇ ਆਪਾਂ ਲੈ ਕੇ ਆਉਣ ਦੀ ਉਹਨਾਂ ਨੂੰ,
ਹਾਂ, ਕਿਉਂਕਿ ਜਿਹੜੇ ਬੰਦੇ ਤੂੰ ਐ ਲਾ ਲਾ ਵੀ ਕਈ ਬੰਦਿਆਂ ਦੇ ਅਰਮਾਨ ਵਿੱਚੇ ਰੁਲ ਗਏ ਯਾਰ, ਕੋਈ ਕੁਝ ਬਣਨਾ ਚਾਹੁੰਦਾ ਸੀ, ਉਹਦੇ ਅਰਮਾਨ ਵਿੱਚੇ ਰੁਲ ਗਏ, ਬੰਦਾ ਦਿਹਾੜੀਆਂ ਕਰਦਾ ਫਿਰਦਾ, ਉਹਦੀਆਂ ਗੱਲਾਂ ਵੀ ਤੁਹਾਡੇ ਅੱਗੇ ਬਈ ਲੈ ਕੇ ਆਵਾਂਗੇ ਪੱਕਾ। ਕੋਈ ਜ਼ਰੂਰੀ ਨਹੀਂ ਮਸ਼ਹੂਰ ਚਿਹਰਿਆਂ ਨੂੰ ਲੈ ਕੇ ਆਉਣਾ, ਬਸ ਐਦਾਂ ਹੀ ਸਾਨੂੰ, ਹਾਂ, ਐਦਾਂ ਹੀ ਸਾਡੀਆਂ ਵੀਡੀਓਜ਼ ਦੇਖਦੇ ਰਹੋ ਬਈ, ਸਾਨੂੰ ਹਨਾ ਫੋਲੋ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਇਹ ਚੈਨਲ ਨੂੰ, ਤਾਂ ਕਰਕੇ ਅਸੀਂ ਨਵੇਂ ਤੋਂ ਨਵੇਂ ਚਿਹਰੇ ਤੁਹਾਨੂੰ ਮਿਲਾਈਏ ਬਈ।
ਕਿਉਂਕਿ ਮਸ਼ਹੂਰ ਬੰਦਾ ਤਾਂ ਯਾਰ ਆਪਦੀ ਗੱਲ ਦੱਸ ਦਿੰਦਾ।
ਦੇਖੋ,
ਹੋਰ ਵੀ ਅਸੀਂ ਮਤਲਬ ਥੋੜ੍ਹੀਆਂ ਬਹੁਤ ਜਿਹੜੀਆਂ ਤੁਹਾਨੂੰ ਵਧੀਆ ਲੱਗਣਗੀਆਂ ਗੱਲਾਂ, ਲੱਗਣਗੀਆਂ ਵੀ ਵਧੀਆ ਤੁਹਾਨੂੰ, ਬਹੁਤ ਗੱਲਾਂ ਨੇ ਸਾਡੇ ਕੋਲ
ਹਾਂ, ਜ਼ਰੂਰੀ, ਕਿਉਂਕਿ ਜਿਹੜਾ ਤੁਸੀਂ ਇੱਕ ਵਾਰ ਚੀਜ਼ ਤੁਸੀਂ ਸੁਣ ਲਈ, ਵਾਰ-ਵਾਰ ਉਹਨੂੰ ਸੁਣੀ ਜਾਓਗੇ, ਤੁਸੀਂ ਵੀ ਹੋਵੋਗੇ, ਪਰ ਤੁਹਾਡੇ ਮੂਹਰੇ ਨਿੱਤ ਨਵਾਂ ਤੁਹਾਡੇ ਸਾਹਮਣੇ ਅਸੀਂ ਚਿਹਰਾ ਲੈ ਕੇ ਆਵਾਂਗੇ, ਤੁਹਾਨੂੰ ਕੁਝ ਨਵੀਂ ਚੀਜ਼ ਸਿੱਖਣ ਨੂੰ ਮਿਲੂ ਬਈ ਉਹਨਾਂ ਤੋਂ, ਐਕਸਪੀਰੀਅੰਸ ਪਤਾ ਲੱਗੂ ਵੀ ਲੋਕ ਯਾਰ ਕਿੱਥੇ, ਤੁਹਾਨੂੰ ਪਤਾ ਲੱਗੂ ਵੀ ਲੋਕ ਨੇ ਜਿਹੜੇ ਉਹ ਕਿੱਥੇ ਕੁ ਵੱਸਦੇ ਨੇ ਬਈ, ਕੀ ਕੁਛ ਆਪਦੇ ਅੰਦਰ ਜਿਹੜੇ ਲਈ ਫਿਰਦੇ ਨੇ, ਕਈ ਨਾ ਸੱਚੀ ਗੱਲ ਮੰਨਿਓ ਬਈ, ਅੱਗੇ ਲਈ ਫਿਰਦੇ ਨੇ ਆਪਦੇ ਅੰਦਰ, ਮਤਲਬ ਕਰਦੇ ਦਿਹਾੜੀਆਂ ਨੇ ਵਿਚਾਰੇ, ਪਰ ਪੂਰਾ ਐਨ ਪੂਰਾ ਤਾਮਾ ਜਾਮਾ ਐਨ ਪੂਰਾ ਓਕੇ ਲਈ ਫਿਰਦੇ ਨੇ।
ਐਕਸਪੀਰੀਅੰਸ, ਮਤਲਬ ਆਪਦਾ ਐਕਸਪੀਰੀਅੰਸ ਦੱਸਾਂਗੇ ਅਸੀਂ ਤੁਹਾਨੂੰ, ਨਾਲ ਥੋੜ੍ਹਾ ਥੋੜ੍ਹਾ ਤੁਹਾਨੂੰ ਸਵਾਦ ਵੀ ਆਊਗਾ। ਮਜਬੂਰੀ ਨੂੰ ਕਰਦੇ ਨੇ ਮਤਲਬ, ਸਮਝ ਗਿਆ।
ਹਾਂ, ਤੇ ਉਹ ਅੱਗਿਆਂ ਨੂੰ, ਉਹ ਬੰਦਿਆਂ ਨੂੰ ਬਈ ਆਪਾਂ ਨੂੰ ਚੱਕਣ ਦੀ ਲੋੜ ਆ ਗਈ, ਤੇ ਨਵੇਂ ਨਵੇਂ ਚਿਹਰੇ ਬਈ ਤੁਹਾਡੇ ਅੱਗੇ ਲੈ ਕੇ ਆਇਆ ਕਰਾਂਗੇ। ਤਾਂ ਇੰਨੇ ਕੁ ਬਸ ਤੁਹਾਡੇ ਲਈ, ਇਦੋਂ ਬਾਅਦ ਵੀ ਪ੍ਰੋਗਰਾਮ ਆਉਣਗੇ, ਅੱਜ ਲਈ ਇੰਨਾ ਹੀ ਕਾਫੀ ਸੀ। ਤਾਂ ਬਹੁਤ ਬਹੁਤ ਬਾਈ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਵੀ ਸਾਡਾ ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰੋ, ਠੀਕ ਆ, ਲਾਇਕ ਕਮੈਂਟ ਕਰੋ ਤੇ ਸਾਡੀਆਂ ਵੀਡੀਓਜ਼ ਦੇਖੋ ਤਾਂ ਕਿ ਸਾਨੂੰ ਵੀ ਹੱਲਾਸ਼ੇਰੀ ਮਿਲੇ। ਤੇ
ਜੇ ਕੋਈ ਹੋਰ ਵੀ ਬੰਦਾ ਆਪਦੀ ਜ਼ਿੰਦਗੀ ਦੀ ਕੋਈ ਗੱਲ ਸ਼ੇਅਰ ਕਰਨੀ ਚਾਹੁੰਦਾ ਹਨਾ, ਮਤਲਬ ਨਹੀਂ ਕੋਈ ਉਹਨੂੰ ਮਤਲਬ ਪ੍ਰੈਫਰ ਕਰਦਾ, ਤਾਂ ਉਹ ਸਾਨੂੰ ਕੰਟੈਕਟ ਕਰ ਸਕਦਾ, ਅਸੀਂ ਨੰਬਰ ਨੀਚੇ ਲਿਖ ਦਾਂਗੇ ਆਪਾਂ, ਠੀਕ ਹੈ ਨਾ।
ਹਾਂ, ਤੇ ਸਾਨੂੰ ਆ ਕੇ ਦੱਸੇ ਬਈ, ਅਸੀਂ ਸਪੈਸ਼ਲ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ, ਕੋਈ ਪੈਸੇ ਨਹੀਂ, ਬਸ ਸਾਡੇ ਲਵੇ ਆਵੇ।
ਮਤਲਬ ਕੋਈ ਪੈਸੇ ਨਹੀਂ, ਕੁਛ ਨਹੀਂ, ਸਾਡਾ ਕੋਈ ਲਾਲਚ ਨਹੀਂ, ਕਿਉਂਕਿ ਪੈਸੇ ਤਾਂ ਅਸੀਂ ਹੁਣ ਵੀ ਨਹੀਂ ਕਮਾ ਰਹੇ, ਨਾ ਪਹਿਲਾਂ ਕਮਾਏ ਸੀ।
ਪਹਿਲਾਂ ਕਮਾਏ ਸੀ। ਤੇ ਹਾਂ ਵੀ ਸਾਨੂੰ ਆ ਕੇ ਮਿਲੇ ਬਾਈ, ਜ਼ਰੂਰ ਜ਼ਰੂਰ ਬਾਈ ਦੀਆਂ ਗੱਲਾਂ ਆਪਾਂ ਸੁਣਾਂਗੇ।
ਆਉਣ ਵਾਲੇ ਟਾਈਮ 'ਚ ਬੇਸ਼ੱਕ ਦੀ ਥੋੜ੍ਹੇ ਬਹੁਤ ਸਾਡੇ ਕੋਲ ਹੋ ਜਾਣ।
ਜਿਹੜਾ ਵੀ ਕੋਈ ਵੀ ਨਵਾਂ ਚਿਹਰਾ ਆਪਾਂ ਪੋਡਕਾਸਟ ਸਾਨੂੰ ਦੇਣਾ ਚਾਹੁੰਦਾ ਹੋਵੇ, ਮਤਲਬ ਹਾਂ ਵੀ ਕੋਈ ਨਵੀਂ ਗੱਲ ਰੱਖੇ ਮੂਹਰੇ ਆ ਕੇ, ਸਾਨੂੰ ਵੀ ਐਂ ਸੁਣਨ ਨੂੰ ਉਹ
ਸਹੀ ਗੱਲ, ਸਾਨੂੰ ਵੀ ਥੋੜ੍ਹਾ ਬਹੁਤ, ਕਿਉਂਕਿ ਯਾਰ ਜਿਵੇਂ ਹੁਣ ਆਪਾਂ ਕਿਸੇ ਦੀ ਗੱਲ ਸੁਣਾਂਗੇ, ਆਪਾਂ ਨੂੰ ਉਹ ਤੋਂ ਕੁਛ ਸਿੱਖਣ ਨੂੰ ਮਿਲੂਗਾ, ਉਹ ਆਪਾਂ ਉਹਨੂੰ ਆਪਦੀ ਗੱਲ ਦੱਸਾਂਗੇ, ਉਹਨੂੰ ਆਪਣੇ ਤੋਂ ਕੁਛ ਸਿੱਖਣ ਨੂੰ ਮਿਲੂਗਾ, ਕਿ ਨਹੀਂ?
ਸਿੱਖਣ ਨੂੰ ਮਿਲੂ। ਹਾਂ ਵੀ ਹਾਂ, ਐ ਨਹੀਂ ਹੈਗਾ ਵੀ ਹਾਂ ਵੀ ਇੱਕ ਗੱਲ ਹੋਰ ਆ, ਕਈ ਬੰਦੇ ਨਾ ਅੱਜ ਕੱਲ੍ਹ ਪੋਡਕਾਸਟ ਇੱਦਾਂ ਵੀ ਸਟੋਰੀਆਂ ਪਾਉਣ ਵਾਸਤੇ ਵੀ ਇਕੱਲੇ ਵੀ ਉਹ ਬੰਦੇ ਨੂੰ ਮਚਾਉਣਾ ਯਾਰ, ਵੀ ਉੱਥੇ ਜਾ ਕੇ ਮੈਂ ਕਰਕੇ ਆਵਾਂ, ਵੀ ਉੱਦਾਂ ਦੀ ਚੀਜ਼ ਨਹੀਂ, ਨੈਗੇਟਿਵਿਟੀ ਨਾਲ ਕੋਈ ਅਸੀਂ ਸੰਬੰਧ ਨਹੀਂ ਰੱਖਦੇ।
ਹਾਂ, ਨਾ ਨਾ ਜਮੀ ਨਹੀਂ।
ਅਤੇ ਬਸ ਆਪਦੀ ਕਲਾਕਾਰੀ ਹੈ ਜਿਹੜੀ ਤੁਹਾਡੀ ਇੱਥੇ ਆ ਕੇ ਕੱਢੋ, ਤੁਹਾਨੂੰ
ਮਤਲਬ ਜੋ ਗੱਲਾਂ ਬੀਤੀਆਂ ਹੋਈਆਂ ਨੇ ਬੰਦੇ ਨਾਲ, ਹਨਾ।
ਜੋ ਬੰਦਾ ਬੀਤੀਆਂ ਵੀ ਦੇਖ ਸੁਣਨ ਵਾਲੇ ਨੂੰ ਵਧੀਆ ਲੱਗੇ, ਅਤੇ ਉਹ ਗੱਲਾਂ ਉਹ ਚਿਹਰੇ ਨੂੰ ਅਸੀਂ ਜ਼ਰੂਰ ਮੂਹਰੇ ਲੈ ਕੇ ਆਵਾਂਗੇ।
ਹਾਂ।